ਦੇਸ਼ ਅਤੇ ਦੁਨੀਆ ਭਰ 'ਚ ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ। ਪੰਜਾਬ ਦੇ ਮਲੇਰਕੋਟਲਾ ਜ਼ਿਲ੍ਹੇ 'ਚ ਰਮਜ਼ਾਨ ਦੇ ਮਹੀਨੇ ਭਾਈਚਾਰਕ ਸਾਂਝ ਅਕਸਰ ਦੇਖਣ ਨੂੰ ਮਿਲਦੀ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਨਾਲ ਮਿਲ ਕੇ ਰੋਜ਼ਾ ਇਫਤਾਰ ਕਰਦੇ ਨੇ ਤੇ ਰੋਜ਼ਾ ਇਫਤਾਰ ਦੀਆਂ ਪਾਰਟੀਆਂ ਦਾ ਸਿਲਸਿਲਾ ਜਾਰੀ ਰਹਿੰਦਾ ਹੈ। ਇਸ ਦੇ ਚਲਦੇ ਸਿੱਖ ਮੁਸਲਿਮ ਸਾਂਝਾ ਨਾਮਕ ਸੰਸਥਾ ਦੇ ਮੁਖੀ ਡਾਕਟਰ ਨਸੀਰ ਅਖਤਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸੰਗਰੂਰ ਦੇ ਪਿੰਡ ਜੈਨਪੁਰ ਦੇ ਗੁਰੂ ਘਰ ਵਿਖੇ ਰੋਜ਼ਾ ਇਫਤਾਰ ਪਾਰਟੀ 'ਚ ਸ਼ਾਮਿਲ ਹੋਣ ਲਈ ਗਏ, ਜਿੱਥੇ ਪਿੰਡ ਦੇ ਭਾਈਚਾਰੇ ਵੱਲੋਂ ਲੰਗਰ ਹਾਲ ਵਿੱਚ ਮੁਸਲਿਮ ਭਾਈਚਾਰੇ ਦੇ ਰੋਜ਼ਾ ਖੁਲਵਾਉਣ ਲਈ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਏ ਗਏ ਤੇ ਪੰਗਤਾਂ 'ਚ ਬੈਠ ਕੇ ਸਾਰਿਆਂ ਵੱਲੋਂ ਇਕੱਠਿਆਂ ਪਕਵਾਨ ਛਕ ਕੇ ਰੋਜ਼ਾ ਖੋਲ੍ਹਿਆ ਗਿਆ। ਇਸ ਮੌਕੇ ਡਾਕਟਰ ਨਸੀਰ ਅਖਤਰ ਵੱਲੋਂ ਰੋਜ਼ੇ ਦੀ ਅਹਿਮੀਅਤ ਲੋਕਾਂ ਨੂੰ ਸਮਝਾਈ। ਉੱਥੇ ਹਰ ਧਰਮ ਤੋਂ ਪਹਿਲਾਂ ਇਨਸਾਨੀਅਤ ਹੈ ਤੇ ਇਸ ਨੂੰ ਜ਼ਿੰਦਾ ਰੱਖਣਾ ਹਰ ਇੱਕ ਵਿਅਕਤੀ ਦਾ ਫਰਜ਼ ਹੈ। ਇਸ ਮੌਕੇ ਗੁਰੂ ਘਰ ਦੇ ਹੈੱਡ ਗ੍ਰੰਥੀ ਤੇ ਪ੍ਰਬੰਧਕੀ ਕਮੇਟੀ ਮੈਂਬਰਾਂ ਨੇ ਵੀ ਭਾਈਚਾਰਕ ਸਾਂਝ ਵਧਾਉਂਦਿਆਂ ਮਿਲ ਕੇ ਲੰਗਰ ਛਕਿਆ।
ਹੈ। ਇਹ ਅਸਲ 'ਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਔਰ ਭਾਈ ਮਰਦਾਨਾ ਦੇ ਪਿਆਰ ਨੂੰ ਉਜਾਗਰ ਕਰਨ ਦੀ ਇੱਕ ਛੋਟਾ ਜਿਹਾ ਨਿਮਾਣਾ ਯਤਨ ਹੈ। ਬਾਰਾਂ ਭਾਈ ਗੁਰਦਾਸ ਪਾਰ ਪਹਿਲੀ ਪੌੜੀ ਪੈਂਤੀ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਉਹਨਾਂ ਦਾ ਜਿਹੜਾ ਪਿਆਰ ਸੀ ਆਪਸ ਵਿੱਚ, ਚਾਲੀ ਸਾਲ ਇਕੱਠੇ ਰਹੇ ਨੇ, ਉਸੇ ਪਿਆਰ ਨੂੰ ਲੋਕਾਂ ਸਾਹਮਣੇ ਉਜਾਗਰ ਕਰਨ ਦਾ ਇੱਕ ਉਪਰਾਲਾ। ਇਹ ਕੋਈ ਨਵੀਂ ਸਾਂਝ ਨਹੀਂ ਹੈ, ਇਹ ਪੁਰਾਣੀ ਹੈ।
ਇਹ ਗੁਰੂ ਸਾਹਿਬ ਦੀ ਕਿਰਪਾ, ਸੰਗਤਾਂ ਦੀ ਪ੍ਰੇਰਨਾ, ਜਿੰਨੀ ਵੀ ਸੰਗਤ ਬੈਠੀ ਹੈ, ਇਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਵੀ ਆਪਾਂ ਇੱਕ ਤਾਂ ਇਕੱਠੇ ਬੈਠੀਏ ਸਾਰੇ, ਵੀ ਜਿਹੜੀਆਂ ਦੁਨੀਆ 'ਚ ਨਫ਼ਰਤਾਂ ਪਈਆਂ ਹੋਈਆਂ ਨੇ ਆਪਾਂ ਕੱਢਣੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੱਢਣ ਵਾਸਤੇ ਕਹਿੰਦੇ ਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਭ ਵਸਾਏ। ਗੁਰੂ ਕਹਿੰਦੇ ਰਲ ਮਿਲ ਕੇ ਬੈਠੋ ਭਾਈ।